ਪੁੱਛਿਆ ਜਾ ਕੇ, ਮੈਂ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਨੇ ਨੇ, ਤੇ ਉਹ ਖੁਦ ਆਪ ਹੀ ਮਹਾਰਾਜ ਬਾਹਰ ਖਲੋਤੇ ਸੀ। ਉਹਨਾਂ ਨੂੰ ਲੱਗਾ ਕੋਈ ਹੋਰ ਹੈ, ਕਿਉਂਕਿ ਪਹਿਲਾਂ ਵੇਖੇ ਨਹੀਂ। ਉਹ ਆਪ ਹੀ ਸਨ, ਕਹਿੰਦੇ ਤੁਸੀਂ ਘੋੜੀ ਤੇ ਚੜ੍ਹੇ ਰਹੋ, ਲਗਾਮ ਸਾਨੂੰ ਪਕੜਾਓ, ਅਸੀਂ ਦੱਸਾਂਗੇ ਉਹਨਾਂ ਦਾ ਘਰ ਕਿੱਥੇ ਵੇ ਤੇ ਲੈ ਕੇ ਵੀ ਜਾਵਾਂਗੇ। ਬਸ ਆਹ ਨੁਕਤਾ ਜੇ। gurbani ਸਾਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਹਿਲਾਂ ਸੰਗਤ ਵਿੱਚ ਸਮਝਾਉਂਦੇ ਨੇ, ਅੰਮ੍ਰਿਤ ਦੇਣ, ਨਾਮ ਦੇਣ। ਫਿਰ ਜਦੋਂ ਅਸੀਂ ਉਹਨਾਂ ਦਾ ਬਚਨ ਮੰਨ ਕੇ ਜ਼ਿੰਦਗੀ ਜਿਉਂਦੇ ਹਾਂ ਤੇ ਫਿਰ ਸਾਨੂੰ ਕੱਲਿਆਂ ਨਹੀਂ ਛੱਡਦੇ ਸਤਿਗੁਰੂ ਜੀ, ਫਿਰ ਸਾਡੇ ਨਾਲ ਤੁਰਦੇ ਨੇ। ਜਿਵੇਂ ਭਾਈ ਲਹਿਣੇ ਦੀ ਲਗਾਮ ਪਕੜ ਕੇ ਤੁਰ ਪਏ ਨਾ ਆਪਣੇ ਘਰ ਵੱਲ, ਇਸ ਤਰ੍ਹਾਂ ਹਰ ਬੰਦੇ ਦੇ ਅੰਦਰ ਦੇ ਮਨੁਏ ਤੇ ਸੁਰਤੀ ਨੂੰ, ਧਿਆਨ ਨੂੰ ਉਹ ਲੈ ਕੇ ਰੱਬ ਵੱਲ ਤੁਰ ਪੈਂਦੇ ਨੇ, ਪਰ ਦਿਸਦੇ ਨਹੀਂ, ਤੁਰਦੇ ਉਹੀ ਨੇ। ਮਤਾਂ ਕੋਈ ਸੋਚੇ ਮੈਂ nitnem ਕਰਦਾ ਨਹੀਂ, ਉਹ ਕਰਵਾ ਰਹੇ ਨੇ ਬਾਹੋਂ ਪਕੜ ਕੇ, ਮੈਂ ਸੇਵਾ ਕਰਦਾ ਨਹੀਂ, ਉਹ ਕਰਵਾ ਰਹੇ ਨੇ। ਜਦੋਂ ਉਹ ਅੰਦਰੋਂ ਛੱਡ ਦੇਣ ਨਾ, ਉਦੋਂ ਹੀ ਅਸੀਂ ਡਾਵਾਂ ਡੋਲ ਹੋ ਜਾਂਦੇ ਹਾਂ ਤੇ ਬਹਾਨੇ ਲੱਭਦੇ ਹਾਂ ਵੀ ਆਹ ਕੰਮ ਪੈ ਗਿਆ, ਉਹ ਕਾਰਨ ਬਣ ਗਿਆ। ਕਾਰਨ ਇੱਕੋ, ਸਾਡੇ ਹੰਕਾਰ ਨੇ ਉਹਦੀ ਬਾਂਹ ਛੱਡ ਦਿੱਤੀ ਹੈ। ਸਤਿਗੁਰੂ ਜੀ ਨਾਲ ਤੁਰਦੇ ਨੇ। ਜਿਹੜੇ ਤੁਰ ਪਏ ਗੁਰੂ ਕੇ ਪਿਆਰਿਓ, ਪਹਿਲੀ ਗੱਲ ਗੁਰੂ ਕੇ ਬਚਨਾਂ ਨੂੰ ਆਪਾਂ ਨੂੰ ਸੁਣਨਾ ਚਾਹੀਦਾ, ਸੁਣਨ ਤੋਂ ਬਾਅਦ ਉਹਨੂੰ ਮੰਨਣਾ ਚਾਹੀਦਾ। ਜਦੋਂ ਮੰਨੀਏ ਤੇ ਫਿਰ ਕਾਹਲੇ ਨਾ ਪਈਏ। ਸਤਿਗੁਰ ਜੀ ਆਪ ਨਾਲ ਤੁਰਨ ਨੂੰ ਪਤਾ ਹੈ ਕਦੋਂ ਕਿਵੇਂ ਕਿਹੜੀ ਚੀਜ਼ ਇਹਨਾਂ ਨੂੰ ਦੇਣੀ ਤੇ ਕਿਹੜੇ ਢੰਗ ਨਾਲ ਦੇਣੀ।